ਤੁਸੀਂ ਦੇਖ ਸਕਦੇ ਹੋ ਜੀ, ਇਹਦੀ ਬਿਲਕੁਲ ਵੀ ਜਿਹੜੀ ਆਂਡੇ ਦੀ ਸਮੈਲ ਹੁੰਦੀ ਆ, ਉਹ ਹੈ ਨਹੀਂ। ਆ ਦੇਖੋ, ਅਸੀਂ ਇਹ ਵੀ ਤੋੜ ਕੇ ਦੇਖਿਆ, ਕਿਉਂਕਿ ਜੇ ਤੁਸੀਂ ਆਂਡੇ ਨੂੰ ਤੋੜ ਕੇ ਰੱਖੋ ਤਾਂ ਉਹਦੀ ਇੱਥੇ ਤੱਕ ਨਹੀਂ, ਪੂਰੇ ਆਫਿਸ ਵਿੱਚ ਸਮੈਲ ਫੈਲ ਜੂਗੀ। ਮੈਂ ਸੁੰਘ ਰਿਹਾ, ਕੋਈ ਬਿਲਕੁਲ ਵੀ ਇੱਕ ਪਰਸੈਂਟ ਸਮੈਲ ਹੈ ਨਹੀਂ। ਸ਼ੌਕੀ
ਸ਼ੌਕੀ ਨੂੰ ਕਹਿ ਰਿਹਾ ਵੀ ਸ਼ੇਕੀ ਆਂਡੇ ਵਾਲੇ ਸ਼ੇਰ ਨਾ ਖਰੀਦੀ।
ਆ ਦੇਖੋ ਜੀ ਆਂਡੇ, ਉਹ ਪਟਾਕੇ ਮਾਰਿਆ ਆਂਡਾ।
ਵੀਰ ਸਾਹਿਬ ਨੂੰ ਕਹਿੰਦਾ ਵੀ ਆਂਡੇ ਵਾਲੇ ਸ਼ੇਰ ਨਾ ਲਈ।
ਕੱਲ ਦੇਖੀ ਸੌ ਰੁਪਏ ਟਰੇ ਗਿਰਦੀ ਆਂਡੀ। ਨਾ, ਮੈਂ ਤੁਹਾਨੂੰ ਗਲਤ ਗੱਲਾਂ ਥੋੜੀ ਕਰ ਰਿਹਾ ਯਾਰ। ਉਹ ਦੇਖ।
ਇਹ ਤੁਸੀਂ ਹੱਥ ਤੇ ਪਾਓ ਵਰਮਾ ਸਾਹਿਬ, ਉਹ ਅਸਲ ਗੱਲਬਾਤ।
ਸੜ ਗਿਆ ਪਲਾਸਟਿਕ, ਆ ਦੇਖੋ, ਪਲਾਸਟਿਕ ਸੜ ਰਿਹਾ ਦੇਖੋ।
ਪਲਾਸਟਿਕ, ਉਹ ਦੇਖੋ, ਪਲਾਸਟਿਕ ਸੜ ਰਿਹਾ ਭਾਜੀ।
ਆ ਦੇਖ ਨਾ, ਆ ਦੇਖ, ਆ ਦੇਖ, ਆ ਦੇਖ।
ये देखिए, इसमें इस तरह की आवाज आ रही है और इसको आप चलाएंगे अगर तो बिल्कुल, मतलब ये पूरा अंडा प्लास्टिक हो गया आप कह रहे हैं। ये देखिए, दूसरा एक पार्ट ये देखिए, पूरी तरह से ठोस हो चुका है ये पार्ट।
ਉਹ ਦੇਖ, ਅੱਗ ਫੜ ਰਿਹਾ। ਅੱਗ ਨਹੀਂ ਬੁਝਦੀ ਪਈ।
इसको भी जब छोड़ा आपने पाँच छह घंटे तो कंडीशन होगी, आप देख सकते हैं।
ਅੱਗ ਬੁਝ ਨਹੀਂ ਰਹੀ ਭਾਜੀ। ਆਂਡੇ ਜੇ ਤੁਸੀਂ ਰੱਖੋਗੇ।
वो और भी ज्यादा बिल्कुल हार्ड हो गया।
ਆ ਦੇਖਣਾ ਯਾਰ, ਕਮਾਲ ਕਰੀ ਬੰਦ ਕਰੀ।
ਗੱਲ ਕੀ ਹੈ, ਖਰਾਬ ਹੁਣ ਪੰਦਰਾਂ ਮਿੰਟ ਚੱਲਿਆ, ਇਹਨਾਂ ਦੇ ਅੰਦਰ ਅੰਡੇ ਮੀਟ ਦੀ ਘੱਟ।
ਆਹ ਦੇਖ ਤੂੰ ਛੱਡ ਦੇ, ਛੱਡ ਦੇ, ਆਹ ਦੇਖ।
ਉਹ ਲੈਬ 'ਚ ਭੇਜਿਆ।
ਆਹ ਦੇਖ।
ਆ ਮੈਂ ਸਮਝ ਗਿਆ।
ਆਹ ਪਾਣੀ ਨਿਕਲ ਰਿਹਾ।
ਆ ਪਾਣੀ।
ਲੈ ਜੋ ਪਾਣੀ ਆ।
ਅੱਗੇ।
ਆਂਡਾ ਕੋ ਘਰ ਵਾਲੀ ਕਹਿੰਦੀ ਕਹਿੰਦੀ ਸਲੀ ਸਕਿਨ ਹੀ ਨਹੀਂ ਉਤਰਦੀ ਪਈ ਉਹਦੀ, ਜਿਵੇਂ ਪਲਾਸਟਿਕ ਲੱਗੀ ਹੁੰਦੀ।
ਇਹਨੂੰ ਕੀ ਕਰਨਾ ਹੈ ਇਹਨੇ ਸੁਚੇਤ।
ਆ ਦੇਖੋ ਜੀ, ਮੈਂ ਸਾਰੇ ਸ਼ਹਿਰ ਨੂੰ ਤੁਹਾਨੂੰ ਮੈਂ ਕੀ ਇੰਨਾ ਭੈਣ ਚ ਸਮੈਲ ਹੈ ਨਹੀਂ ਆਂਡੇ ਦੀ। ਆਂਡਾ ਚੁੱਕਣਾ ਚਾਹੀਦਾ। ਆ ਲੈ, ਆਂਡਾ ਚੁੱਕਣਾ ਚਾਹੀਦਾ। ਆ ਦੱਸੀ ਕੀ ਆ?
ਯਾਰ ਅੰਡੇ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਬਾਬਾ ਵਰਮਾ, ਸ਼ਹਿਰ ਮਾਛੀਵਾੜਾ। ਮੈਂ ਕੱਲ ਇੱਕ ਆਂਡੇ ਐਗਸ ਦੀ ਟ੍ਰੇਡ ਲੈ ਕੇ ਆਇਆ ਆਪਣੇ ਘਰ ਖਾਣ ਦੇ ਲਈ। ਜਦੋਂ ਮੈਂ ਆਂਡਾ ਤੋੜ ਕੇ ਦੇਖਿਆ ਤਾਂ ਟੁੱਟੇ ਨਾ, ਤੇ ਮੈਂ ਤੁਹਾਨੂੰ ਦਿਖਾਉਣਾ ਚਾਹੁੰਦਾ ਵੀ ਆਂਡਾ ਓਰੀਜਨਲ ਆ ਕਿ ਡੁਪਲੀਕੇਟ ਆ, ਇਹੀ ਨਹੀਂ ਪਤਾ ਲੱਗ ਰਿਹਾ। ਤੁਸੀਂ ਇੱਕ ਆ ਮੈਂ ਦੇਖੋ, ਕਦੇ ਵੀ ਜਦੋਂ ਆਪਾਂ ਆਂਡਾ ਤੋੜਦੇ ਆ ਤਾਂ ਇਹ ਸਾਰਾ ਟੁੱਟ ਜਾਂਦਾ। ਇਹ ਆ ਦੇਖੋ ਜੀ, ਇਹਦੇ ਵਿੱਚ ਜਦੋਂ ਤੋੜਿਆ ਆ ਪਾਣੀ ਨਿਕਲ ਰਿਹਾ, ਇਹਦੀ ਥਿਕਨੈਸ ਹੀ ਨਹੀਂ ਆ ਰਹੀ ਔਰ ਇਹਦੀ ਕੋਈ ਵੀ ਸਮੈਲ ਹੈ ਨਹੀਂ ਆਂਡੇ ਦੀ, ਬਿਲਕੁਲ ਪਾਣੀ ਆ। ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਵੀ ਓਰੀਜਨਲ ਆ ਕਿ ਡੁਪਲੀਕੇਟ ਆ। ਔਰ ਤੁਸੀਂ ਇੱਕ ਇਹਦੇ ਵਿੱਚ ਆਂਡਾ ਮੈਨੂੰ ਓਰੀਜਨਲ ਲੱਗਿਆ, ਤੁਸੀਂ ਦੇਖ ਸਕਦੇ ਹੋ ਇਹਦੀ ਗੋਲਾਈ। ਤੇ ਆਹ ਦੇਖੋ ਜੀ, ਇਹਦੀ ਗੋਲਾਈ ਇਦਾਂ ਲੱਗ ਰਿਹਾ ਇਹਤੇ ਪੇਂਟ ਕੀਤਾ ਹੋਇਆ। ਦੇਖੋ ਪੇਂਟ ਦੇ ਧੱਬੇ। ਮੈਨੂੰ ਨਹੀਂ ਇਹ ਪਤਾ ਵੀ ਇਹ ਓਰੀਜਨਲ ਆ ਜਾਂ ਡੁਪਲੀਕੇਟ। ਮੈਂ ਇਹ ਸਿਹਤ ਵਿਭਾਗ ਨੂੰ ਬੇਨਤੀ ਕਰਦਾ ਕਿ ਕਿਰਪਾ ਕਰਕੇ ਇਹ ਚੀਜ਼ ਦੀ ਜਾਂਚ ਕੀਤੀ ਜਾਵੇ ਤਾਂ ਜੋ ਆਉਣ ਵਾਲੀ ਜਿਹੜੀ ਜਨਰੇਸ਼ਨ ਆ ਜਾਂ ਹੁਣ ਲੋਕ ਜਿਹੜੇ ਆਂਡਾ ਐਗ ਲੈ ਕੇ ਜਾਂਦੇ ਆ, ਉਹਨਾਂ ਦੀ ਸਿਹਤ ਨਾਲ ਖਿਲਵਾੜ ਨਾ ਹੋਵੇ। ਮੈਂ ਬੇਨਤੀ ਕਰਦਾ ਕਿ ਇੱਦਾਂ ਦੀ ਜਿਹੜੀ ਮਾਰਕੀਟ ਦੇ ਵਿੱਚ ਨਕਲੀ ਆਂਡੇ ਆ ਰਹੇ ਆ, ਉਹ ਕਿਰਪਾ ਕਰਕੇ ਬੰਦ ਕੀਤੇ ਜਾਣ। ਧੰਨਵਾਦ।
ਇਹ ਤੁਸੀਂ ਜਦੋਂ ਖੋਲ੍ਹ ਕੇ ਦੇਖਿਆ, ਉਹਦੇ ਵਿੱਚ ਕੋਈ ਥਿਕਨੈਸ ਜਾਂ ਆਂਡੇ ਦਾ ਕੋਈ ਆਇਆ?
ਮੈਂ ਜਦੋਂ ਉ- ਉਬਾਲਿਆ ਆਂਡੇ ਨੂੰ ਤਾਂ ਇਹ ਟੁੱਟ ਨਹੀਂ ਸੀ ਰਿਹਾ, ਇੱਦਾਂ ਲੱਗ ਰਿਹਾ ਸੀ ਜਿਵੇਂ ਨਾ ਕੋਈ ਪਲਾਸਟਿਕ ਦੀ ਰਬੜ ਉਤਰ ਰਹੀ ਹੁੰਦੀ ਆ। ਅਤੇ ਮੈਂ ਫਿਰ ਇਹਨੂੰ ਤੋੜ ਕੇ ਦੇਖਿਆ। ਕਦੇ ਵੀ ਆਂਡਾ ਤੁਸੀਂ ਤੋੜੋਗੇ, ਉਹ ਜੇ ਥੋੜ੍ਹੇ ਜਿਹੀ ਵੀ ਉੱਤੇ ਖਰੋਂਚ ਆ ਜਾਵੇ ਤਾਂ ਆਂਡਾ ਪੂਰਾ ਟੁੱਟ ਜਾਂਦਾ। ਆਹ ਤੁਸੀਂ ਦੇਖ ਸਕਦੇ ਹੋ ਜੀ, ਆਂਡਾ ਟੁੱਟ ਟੁੱਟ ਵੀ ਗਿਆ ਔਰ ਇਹਦੇ ਵਿੱਚੋਂ ਨਿਕਲਿਆ ਵੀ ਕੁਛ ਨਹੀਂ। ਤੁਸੀਂ ਦੇਖੋ ਜੰਮਿਆ ਹੋਇਆ, ਆਹ ਦੇਖੋ ਪਾਣੀ ਨਿਕਲ ਰਿਹਾ ਜੀ, ਕਿਉਂਕਿ ਆਂਡੇ ਦੀ ਖੁਸ਼ਬੂ ਜਦੋਂ ਆਂਡਾ ਟੁੱਟਦਾ, ਉਹਦੀ ਵੈਸੇ ਹੀ ਇਹਦੀ ਸਮੈਲ ਪਤਾ ਲੱਗ ਜਾਂਦੀ ਵੀ ਆਂਡਾ ਵਾ।
ਜੰਮਿਆ ਪਿਆ।
ਇਹਦੀ ਸਮੈਲ ਹੀ ਹੈ ਨਹੀਂ ਜੀ।
ਇਹ ਹੁਣ ਜਿਹੜੀ ਡੁਪਲੀਕੇਟ ਲੱਗਿਆ ਤੁਹਾਨੂੰ ਆਂਡਾ ਕਿ ਕੋਈ ਬਣਾਇਆ ਲੱਗਦਾ?
ਬਿਲਕੁਲ, ਮੈਨੂੰ ਤਾਂ ਦੇਖੋ ਜੀ, ਜਿਵੇਂ ਮਸ਼ੀਨੀ ਆਂਡਾ ਬਣਾਇਆ ਹੁੰਦਾ ਵਾ, ਜਿਹਨੂੰ ਕਹਿੰਦੇ ਆ ਵੀ ਅਸੀਂ ਦੇਖਦੇ ਹਾਂ YouTube 'ਤੇ ਜਾਂ Facebook 'ਤੇ ਕਿ ਚਾਈਨਾ ਦੇ ਵੀ ਆਂਡੇ ਆ ਰਹੇ ਆ, ਮੈਨੂੰ ਸ਼ਾਇਦ ਡਾਊਟ ਆ ਕਿ ਉਹ ਲੱਗਿਆ, ਕਿਉਂਕਿ ਮੈਂ ਵਾਪਸ ਹੀ ਕਰਨ ਚੱਲਿਆ ਸੀਗਾ ਅਤੇ ਮੈਨੂੰ ਭਾਈ ਸਾਹਿਬ ਨੇ ਰੋਕ ਲਿਆ ਵੀ ਆਪਾਂ ਇੱਕ ਵਾਰ ਚੈੱਕ ਕਰ ਲਈਏ।
ਤੁਸੀਂ ਕੀ ਲੋ ਸਿਹਤ ਵਿਭਾਗ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਤਾਂ ਲੋਕਾਂ ਨੂੰ ਵੀ ਇਹ ਅਪੀਲ ਕਰਨਾ ਚਾਹੁੰਦਾ ਵੀ ਦੇਖ ਕੇ ਪੂਰੀ ਜਾਂਚ ਕਰਕੇ ਆਂਡੇ ਲੈ ਕੇ ਲੈ ਕੇ ਜਾਓ, ਕਿਉਂਕਿ ਬੱਚਿਆਂ ਨੇ ਆਂਡੇ ਖਾਣੇ ਹੁੰਦੇ ਆ ਅਤੇ ਉਹਨਾਂ ਦੀ ਸਿਹਤ ਖਰਾਬ ਨਾ ਹੋਵੇ। ਅਤੇ ਮੈਂ ਸਿਹਤ ਵਿਭਾਗ ਨੂੰ ਮੈਂ ਧਿਆਨ 'ਚ ਲਿਆਉਣਾ ਚਾਹੁੰਦਾ ਕਿ ਕਿਰਪਾ ਕਰਕੇ ਆਂਡੇ ਦੀ ਜਾਂਚ ਕੀਤੀ ਜਾਵੇ।
ਸੋਸ਼ਲ ਮੀਡੀਆ 'ਤੇ ਜੋ ਵੀਡੀਓ ਵਾਇਰਲ ਆ, ਉਹ ਮੈਂ ਹਾਲੇ ਤੱਕ ਦੇਖੀ ਨਹੀਂ ਗੀ, ਪਰ ਅੱਜ ਸੀਨੀਅਰ ਮੈਡੀਕਲ ਅਫਸਰ ਮਾਛੀਵਾੜਾ ਨਾ, ਉਹਨਾਂ ਵੱਲੋਂ ਇੱਕ ਲੈਟਰ ਆਇਆ, ਉਹ ਮੈਂ ਸਾਡੇ ਜਿਹੜਾ ਜ਼ਿਲ੍ਹਾ ਸਿਹਤ ਅਫਸਰ ਨੇ ਉਹਨਾਂ ਨੂੰ ਮਾਰਕ ਕਰਤਾ, ਬਾਕੀ ਕਾਰਵਾਈ ਉਹ ਕਰਨਗੇ।
ਜੀ ਜੀ ਸਰ, ਉਹਦੇ 'ਤੇ ਹੁਣ ਕਾਰਵਾਈ ਕੀਤੀ ਜਾਏਗੀ ਅਗਰ ਪ- ਫੜੇ ਜਾਂਦੇ?
ਨਹੀਂ, ਜ਼ਿਲ੍ਹਾ ਸਿਹਤ ਅਫਸਰ ਨੂੰ ਆਲਰੇਡੀ ਲੈਟਰ ਮਾਰਕ ਕਰਤਾ, ਤਾਂ ਉਹ ਆਪਣੇ ਆਪ ਦੇਖਣਗੇ ਇਸ ਚੀਜ਼ ਨੂੰ।
ਸਰ, ਜਿਵੇਂ ਹੁਣ ਲੁਧਿਆਣੇ 'ਚ ਵੀ ਬਹੁਤ ਦੁਕਾਨਾਂ ਇਹੋ ਜਿਹੀਆਂ ਜਿੱਦਾਂ ਦੇ ਨਕਲੀ ਆਂਡੇ ਮਿਲਦੇ ਰਹੇ ਅਤੇ ਲੋਕਾਂ ਦੀ ਸਿਹਤ ਨਾਲ ਕਾਫੀ।
ਸਾਡੇ ਧਿਆਨ 'ਚ ਲਿਆਓ, ਜਿੱਥੇ ਵੀ ਹੈ ਸਾਡੀ ਟੀਮ ਜਾ ਕੇ ਚੈੱਕ ਕਰੂਗੀ।
ਜੀ। ਅਤੇ ਸਰ, ਜਿਹੜੇ ਵੇਚਦੇ ਉਹਨਾਂ ਲਈ ਕੋਈ ਮੈਸੇਜ?
ਕਿਹਦੇ ਲਈ?
ਜਿਹੜੇ ਨਕਲੀ ਆਂਡੇ ਇੱਦਾਂ ਦੇ ਵੇਚਦੇ ਉਹਨਾਂ ਨੂੰ ਕੋਈ?
ਉਹਨਾਂ ਲਈ ਮੈਸੇਜ ਜੋ ਹੁੰਦਾ, ਕਾਨੂੰਨ ਅਨੁਸਾਰ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਅਤੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਵੀ ਜੇ ਨਕਲੀ ਆ?
ਜਿੱਥੇ ਵੀ ਕੋਈ ਇਸ ਤਰ੍ਹਾਂ ਦੀ ਸੂਚਨਾ ਮਿਲਦੀ ਹੈ, ਪਲੀਜ਼ ਸਾਡੇ ਨਾਲ ਸ਼ੇਅਰ ਕਰੋ ਤਾਂ ਕਿ ਅਸੀਂ ਲੋੜੀਂਦੀ ਕਾਰਵਾਈ ਕਰ ਸਕੀਏ।
ਜੀ।